ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਦੁਨੀਆ ਦਾ ਸਭ ਤੋਂ ਪਾਵਰਫੁਲ ਵਰਡ ਕਿਹੜਾ ਆ? ਇਸੇ ਟੌਪਿਕ ਤੇ ਨਾ ਅੱਜ ਦੀ ਵੀਡੀਓ। ਹਾਂ, ਦੱਸਾਂਗੀ, ਥੋੜ੍ਹੀ ਜਿਹੀ ਵੇਟ ਕਰੋ, ਕਿਉਂਕਿ ਇੰਨਾ ਛੋਟਾ ਜਿਹਾ ਵਰਡ ਤੇ ਫਿਰ ਲੰਬੀਆਂ ਗੱਲਾਂ ਰਾਹੀਂ ਤੁਹਾਨੂੰ ਖਿੱਚ ਕੇ ਵੀ ਤਾਂ ਵੀਡੀਓ 'ਚ ਲੈ ਕੇ ਆਉਣਾ ਆ। ਸੋ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਇਹ ਉਹ ਪਾਵਰਫੁਲ ਵਰਡ ਆ ਜਿਹਦੇ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ, ਸਕੂਨ ਪਾ ਸਕਦੇ ਹੋ, ਖੁਸ਼ ਰਹਿਣਾ ਸਿੱਖ ਸਕਦੇ ਹੋ, ਹੋਰ ਬਹੁਤ ਕੁਛ ਜਿਹਨੂੰ ਦੱਸ ਪਾਉਣਾ ਮੁਸ਼ਕਿਲ ਆ। So let's start our video. ਉਹ ਵਰਡ ਆ ਇਗਨੋਰ। ਜੀ, ਇਗਨੋਰ। ਹੁਣ ਧਿਆਨ ਨਾਲ ਵੀਡੀਓ ਨਾਲ ਜੁੜੇ ਰਹੋ, ਭੱਜਿਓ ਨਾ ਵਰਡ ਸੁਣ ਕੇ, ਕਿਉਂਕਿ ਅਸਲੀ ਕਹਾਣੀ ਤਾਂ
ਬੜੀ ਕਮਾਲ ਦੀ ਗੱਲ ਕਹੀ ਹੈ। ਕਹਿੰਦੇ ਤੂੰ ਨਾ ਵੇਖੀ ਤੇਰੇ ਬਾਰੇ ਕੌਣ ਕੀ ਕਹਿੰਦਾ ਤੇ ਕੀ ਕਰਦਾ, ਤੂੰ ਬਸ ਆਪਣੇ ਰਾਹ ਤੁਰਦਾ ਜਾਈਂ, ਫਿਰ ਦੇਖੀ ਤੈਨੂੰ ਕਿੰਨੀ ਸ਼ਾਂਤੀ ਮਿਲੂਗੀ। ਸੇਮ ਇਸ ਤਰ੍ਹਾਂ ਹੀ ਆਪਣੇ ਕੰਮ ਦੇ ਵਿੱਚ ਮਗਨ ਰਹੋ, ਇਗਨੋਰ ਕਰੋ ਵੀ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ। ਚਲੋ ਇੱਕ ਗੱਲ ਤੁਹਾਨੂੰ ਪੁੱਛਦੀ ਹਾਂ, ਜਿਸ ਤਰ੍ਹਾਂ ਕਿ ਲੋਕ ਸਾਡੇ ਬਾਰੇ ਸਾਡੇ ਪਿੱਠ ਪਿੱਛੇ ਹਮੇਸ਼ਾ ਬੁਰਾਈ ਕਰਦੇ ਨੇ ਨਾ, ਉਹ ਕਹਿੰਦੇ ਤੁਸੀਂ ਕੰਮ ਚੋਰ ਹੋ, ਤੁਸੀਂ ਜ਼ਿੰਮੇਵਾਰ ਨਹੀਂ ਹੋ, ਤੁਸੀਂ ਮੂੰਹ ਫੱਟ ਹੋ, ਬਦਤਮੀਜ਼ ਹੋ, ਐਰਾ ਵਗੈਰਾ, ਕਿਉਂਕਿ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ। ਲੋਕ ਬਹੁਤ ਬਦਤਮੀਜ਼ੀ ਨਾਲ ਤੁਹਾਨੂੰ ਇੱਕ ਖਿਤਾਬ ਦਿੰਦੇ ਨੇ, ਪਰ ਤੁਸੀਂ ਤਾਂ ਜਾਣਦੇ ਹੋ ਨਾ ਤੁਸੀਂ ਕੀ ਹੋ। You don't deserve it. ਫਿਰ ਤੁਸੀਂ ਐਕਸੈਪਟ ਕਰ ਲੈਂਦੇ ਹੋ ਇਸ ਚੀਜ਼ ਨੂੰ ਜੋ ਲੋਕ ਬੋਲਦੇ ਨੇ। ਇਸੇ ਕਰਕੇ ਅਸੀਂ ਰਿਐਕਸ਼ਨ ਦਿੰਦੇ ਹਾਂ ਨਾ। ਅਗਰ ਸਾਹਮਣੇ ਵਾਲੇ ਨੇ ਸਾਨੂੰ ਕਿਹਾ ਕਿ ਤੂੰ ਬਦਤਮੀਜ਼ ਹੈ, ਤੇਰੀ ਇਹ ਪ੍ਰੋਬਲਮ ਹੈ, ਫਿਰ ਅਸੀਂ ਕੀ ਕਰਦੇ ਹਾਂ ਕਿ ਉਸ ਚੀਜ਼ ਨੂੰ ਐਕਸੈਪਟ ਕਰ ਲੈਂਦੇ ਹਾਂ। ਸੋ ਤੁਹਾਨੂੰ ਆਪਣੇ ਬਾਰੇ ਨਹੀਂ ਪਤਾ ਕਿ ਤੁਸੀਂ ਕੀ ਚੀਜ਼ ਹੋ, ਤੁਸੀਂ ਕਿਸ ਤਰ੍ਹਾਂ ਐਕਸੈਪਟ ਕਰ ਸਕਦੇ ਹੋ। ਕਹਿੰਦੇ ਵੀ ਕਿਸੇ ਨੇ ਤੁਹਾਡੇ ਬਾਰੇ ਕੁਛ ਵੀ ਗਲਤ ਕਿਹਾ, ਤੁਸੀਂ ਹਾਈਪਰ ਹੋ ਗਏ ਔਰ ਤੁਸੀਂ ਕਹਿੰਦੇ ਹੋ ਮੈਂ ਉਹਦਾ ਸਿਰ ਪਾੜ ਦੇਣਾ। ਫੋਰ ਐਗਜ਼ਾਮਪਲ, ਫਿਰ ਇੱਕ ਕਿ ਇੱਕ ਸੱਪ ਤੁਹਾਨੂੰ ਡੰਗ ਮਾਰ ਗਿਆ, ਤੁਸੀਂ ਆਪਣਾ ਇਲਾਜ ਕਰਵਾਓਗੇ ਸ਼ਾਂਤੀ ਨਾਲ, ਤੁਸੀਂ ਸੋਚੋਗੇ ਕਿ ਮੈਂ ਕਿਸ ਨੂੰ ਕਾਲ ਕਰਨੀ ਹੈ, ਕਿਸ ਡਾਕਟਰ ਕੋਲ ਜਾਣਾ, ਜਾਂ ਫਿਰ ਤੁਸੀਂ ਸੱਪ ਨੂੰ ਡੰਗ ਮਾਰਨ ਵਾਸਤੇ ਅਤੇ ਦੰਦੀਆਂ ਵੱਢਣ ਵਾਸਤੇ ਪਿੱਛੇ ਭੱਜੋਗੇ? ਨਹੀਂ ਨਾ। ਸੋ ਇਸ ਤਰ੍ਹਾਂ ਹੀ ਲਾਈਫ ਦੇ ਵਿੱਚ ਵੀ ਸਾਨੂੰ ਬਹੁਤ ਕੁਝ ਸੋਚ ਸਮਝ ਕੇ ਚੱਲਣਾ ਪੈਂਦਾ। ਲਾਈਫ ਬੜੀ ਔਖੀ ਆ। ਕਹਿੰਦੇ ਨਾ ਇਨਸਾਨੀ ਜੂਨੀ 84 ਲੱਖ ਜੂਨਾਂ ਭੁਗਤਣ ਤੋਂ ਬਾਅਦ ਮਿਲਦੀ ਆ, ਬਟ ਮੈਂ ਕਹਿੰਦੀ ਹਾਂ ਕਿ ਸਭ ਤੋਂ ਗੰਦੀ ਲਾਈਫ ਆ ਇਨਸਾਨੀ ਜੂਨੀ ਹੁੰਦੀ ਹੈ, ਜਿਹਦੇ 'ਚ ਦੁੱਖ ਹੰਢਾਉਣੇ ਬੜੇ ਔਖੇ ਨੇ। ਸੋ ਇਗਨੋਰ ਦੈਮ। ਜਿੰਨੇ ਵੀ ਪੀਪਲ ਨੇ ਜੋ ਤੁਹਾਡੇ ਬੁਰਾ ਸੋਚਦੇ ਨੇ, ਤੁਹਾਡੇ ਬਾਰੇ ਬੁਰਾ ਬੋਲਦੇ ਨੇ, ਉਹ ਤੁਹਾਡੇ ਆਪਣੇ ਨਹੀਂ ਹੋ ਸਕਦੇ, ਕਿਉਂਕਿ ਆਪਣੇ ਕਦੇ ਸਾਡੇ ਬਾਰੇ ਬੁਰਾ ਸੋਚ ਹੀ ਨਹੀਂ ਸਕਦੇ ਅਤੇ ਆਪਣੇ ਅੱਜ ਦੀ ਲਾਈਫ ਦੇ ਵਿੱਚ ਲੱਭਣੇ ਬਹੁਤ ਮੁਸ਼ਕਿਲ ਨੇ। ਜੀ ਉਹ ਵੱਡੀ ਐਗਜ਼ਾਮਪਲ ਦੇਣ ਲੱਗੀ ਹਾਂ ਜਿਹਨੂੰ ਸੁਣ ਕੇ ਤੁਸੀਂ ਜ਼ਰੂਰ ਸਮਝੋਗੇ। ਫੋਰ ਐਗਜ਼ਾਮਪਲ, ਤੁਹਾਡੇ ਬੈਂਕ ਅਕਾਊਂਟ ਦੇ ਵਿੱਚ 1440 ਰੁਪਏ ਨੇ, ਕਿਸੇ ਗਲਤੀ ਕਾਰਨ ਉਹ 10 ਰੁਪਏ, ਗਰਮੀ ਬਹੁਤ ਹੋ ਰਹੀ ਹੈ ਕਿਉਂਕਿ ਇੱਕ ਸਾਈਡ ਹੋ ਕੇ ਵੀਡੀਓ ਬਣਾਉਣੀ ਪੈਂਦੀ ਹੈ, ਸਪੋਰਟ ਕਰ ਦਿਆ ਕਰੋ। ਕਿਸੇ ਕਾਰਨ ਵੰਸ਼ 10 ਰੁਪਏ ਅਕਾਊਂਟ ਦੇ ਵਿੱਚੋਂ ਉੱਡ ਗਏ ਜਾਂ ਕਿਸੇ ਨੇ ਉਡਾ ਲਏ, ਸਿਰਫ 10 ਰੁਪਏ, 1440 ਦੇ ਵਿੱਚੋਂ ਅਗਰ 10 ਰੁਪਏ ਉੱਡ ਗਏ, ਤੁਸੀਂ ਉਸ ਦੀ ਟੈਨਸ਼ਨ ਤਾਂ ਨਹੀਂ ਲਓਗੇ।
ਕਿਉਂਕਿ ਤੁਹਾਡੇ ਕੋਲ 1430 ਰੁਪਏ ਆਲਰੇਡੀ ਹੈਗੇ ਨੇ, ਹੈ ਨਾ? ਜੇ ਤੁਸੀਂ 10 ਰੁਪਏ ਪਿੱਛੋਂ ਟੈਨਸ਼ਨ ਲਓਗੇ, ਰੋਣ ਲੱਗ ਜਾਓਗੇ, ਅਕਾਊਂਟ ਚੈੱਕ ਕਰਾਉਂਦੇ ਫਿਰੋਂਗੇ, ਨਹੀਂ ਨਾ, ਸਾਨੂੰ 5-10 ਰੁਪਏ 'ਚ ਕੋਈ ਫਰਕ ਨਹੀਂ ਪੈਂਦਾ। 24 ਘੰਟਿਆਂ ਦੇ ਵਿੱਚ ਸਾਡੇ ਕੋਲ 1440 ਮਿੰਟ ਹੁੰਦੇ ਨੇ। 1440 ਮਿੰਟ ਦੇ ਵਿੱਚ ਜੇਕਰ 10 ਮਿੰਟ ਲਈ ਵੀ ਕਿਸੇ ਨੇ ਸਾਨੂੰ ਬੁਰਾ ਕਹਿ ਤਾ, ਸਾਡੀ ਪਿੱਠ ਪਿੱਛੇ ਕੋਈ ਬੁਰੀ ਗੱਲ ਕਰਤੀ, ਉਹ 10 ਮਿੰਟ ਪਿੱਛੇ ਅਸੀਂ ਆਪਣੇ 1430 ਮਿੰਟ ਖਰਾਬ ਕਰ ਲੈਂਦੇ ਹਾਂ ਇੱਕ ਦਿਨ ਦੇ। Not for one day, ਪਤਾ ਨਹੀਂ ਕਿੰਨੇ ਦਿਨ ਤੱਕ ਸਾਡੇ ਦਿਮਾਗ ਦੇ ਵਿੱਚ ਉਹ ਗੱਲਾਂ ਜਿਹੜੀਆਂ ਘੁੰਮਦੀਆਂ ਰਹਿੰਦੀਆਂ ਨੇ। ਕੀ ਇਹ ਸਹੀ ਹੈ? ਸੋਚ ਕੇ ਦੱਸੋ। ਨਹੀਂ ਨਾ, ਨਹੀਂ ਚਾਹੁੰਦੇ ਨਾ ਕਿ ਅਸੀਂ ਟੈਨਸ਼ਨ 'ਚ ਰਹੀਏ, ਕੋਈ ਤੀਜ ਤਿਉਹਾਰ ਨਾ ਮਨਾਈਏ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਨਾ ਕਰੀਏ, ਖੁਸ਼ ਨਾ ਰਹੀਏ, ਰੋਂਦੇ ਰਹੀਏ। So better than ignore them. ਹੁਣ ਦੋ ਵੱਡੀਆਂ ਐਗਜ਼ਾਮਪਲਾਂ ਦੇਣ ਤੋਂ ਬਾਅਦ ਤਾਂ ਮੈਨੂੰ ਯਕੀਨ ਹੋਣਾ ਚਾਹੀਦਾ ਤੁਸੀਂ ਸਮਝ ਗਏ ਹੋ। ਹੁਣ ਮੈਂ ਤੁਹਾਨੂੰ ਇੱਕ ਸਭ ਤੋਂ ਵੱਡੀ ਮੇਨ ਗੱਲ ਦੱਸਣ ਲੱਗੀ ਹਾਂ, ਜ਼ਰਾ ਕੰਨ ਖੋਲ੍ਹ ਕੇ ਧਿਆਨ ਨਾਲ। ਇਹ ਲਾਈਫ ਔਖੀ ਜ਼ਰੂਰ ਆ, ਪਰ ਫਿਰ ਵੀ ਬਿਊਟੀਫੁਲ ਆ ਤੁਹਾਡੀ ਸੋਚ ਅਕੋਰਡਿੰਗ। ਜਿੱਦਾਂ ਤੁਸੀਂ ਸੋਚੋਗੇ ਨਾ, ਤੁਹਾਨੂੰ ਉੱਦਾਂ ਹੀ ਫੀਲ ਹੋਊਗਾ। ਮੈਂ ਹਮੇਸ਼ਾ ਆਪਣੀ ਵੀਡੀਓਜ਼ ਦੇ ਵਿੱਚ ਇਹੀ ਦੱਸਿਆ ਕਿ ਕੋਈ ਨਹੀਂ ਅੱਜ ਦੇ ਟਾਈਮ 'ਚ। ਜੇ ਕਹੋ ਨਾ, ਖੂਨ ਦੇ ਰਿਸ਼ਤੇ ਵੀ ਅੱਜ ਕੱਲ੍ਹ ਬੇਗਾਨੇ ਨੇ। ਜੇਕਰ ਤੁਹਾਡੇ ਕੋਲ ਪੈਸਾ ਨਾ, ਚੰਗੀ ਨੌਕਰੀ ਹੈ, ਤੁਹਾਡੇ ਚਾਰ ਰਿਸ਼ਤੇਦਾਰ ਹੈਗੇ ਨੇ, ਜੇ ਤੁਹਾਡੇ ਕੋਲ ਇਹਨਾਂ ਦੋਨਾਂ ਚੀਜ਼ਾਂ 'ਚੋਂ ਕੁਛ। ਹਾਂਜੀ, ਲਾਸਟ ਪੁਆਇੰਟ ਜਿਹੜਾ ਮੇਰਾ ਜ਼ਿੰਦਗੀ 'ਚ ਬਹੁਤ ਕੰਮ ਆਉਣ ਵਾਲਾ ਆ, ਉਹ ਤੁਹਾਨੂੰ ਦੱਸ ਕੇ ਜਾਂਦੀ ਹਾਂ, ਧਿਆਨ ਨਾਲ ਸੁਣਿਓ। ਕਈ ਵਾਰ ਐਸਾ ਹੁੰਦਾ ਕਿ ਜਿਹਨੇ ਸਾਨੂੰ ਬੁਰਾ ਕਿਹਾ, ਉਹ ਡਾਇਰੈਕਟਲੀ ਤਾਂ ਨਹੀਂ ਨਾ ਕਹਿੰਦਾ ਸਾਨੂੰ, ਪਿੱਠ ਪਿੱਛੇ ਕਹਿੰਦਾ ਆ। ਫਿਰ ਤੁਹਾਨੂੰ ਦੱਸਣ ਕੌਣ ਆਉਂਦਾ ਆ? ਆਹ ਜਿਹੜੇ ਵਿੱਚ ਵਿਚੋਲੇ ਹੁੰਦੇ ਨੇ, ਉਹ ਤੁਹਾਨੂੰ ਦੱਸਣ ਆਉਂਦੇ ਨੇ ਨਾ ਕਿ ਤੇਰੇ ਬਾਰੇ ਉਸ ਪਰਸਨ ਨੇ ਇਹ ਗੱਲ ਕਹੀ ਆ। ਪਹਿਲਾਂ ਤਾਂ ਉਹਨੂੰ ਫੜ ਲਓ ਦੱਸਣ ਵਾਲੇ ਨੂੰ ਵੀ ਤੂੰ ਸੁਣ ਕਿੱਦਾਂ ਲਿਆ, ਜੇ ਸੁਣਿਆ ਤਾਂ ਫਿਰ ਤੇਰਾ ਜਵਾਬ ਕੀ ਸੀ ਉਹਨੂੰ, ਤੂੰ ਮੇਰੇ ਬਾਰੇ ਜਵਾਬ ਕੀ ਮੋੜਿਆ। ਆਹ ਜਿਹੜੇ ਵਿੱਚ ਵਿਚੋਲੇ ਜੇ ਤੁਹਾਡੇ ਵਿੱਚ ਭੰਡਾ ਪਾਉਣ ਆਉਂਦੇ ਨੇ ਨਾ, ਇਹਨਾਂ ਦਾ ਸਾਥ ਛੱਡਣਾ ਸਭ ਤੋਂ ਵੱਧ ਜ਼ਰੂਰੀ ਆ। ਪਤਾ ਕਿਉਂ? ਇਹ ਮਸਾਲੇ ਲਾ ਕੇ ਨਾ, ਦੋਨੋਂ ਧਿਰਾਂ ਦੀ ਲੜਾਈ ਕਰਾ ਕੇ, ਗੱਲਾਂ ਕਰਕੇ ਜ਼ਿਆਦਾ ਖੁਸ਼ ਹੁੰਦੇ ਨੇ। ਸੋ ਹੁਣ ਐਗਜ਼ਾਮਪਲਾਂ ਨਹੀਂ ਦਊਂਗੀ, ਤੁਹਾਡੇ ਸਾਹਮਣੇ ਜੀਤੀ ਜਾਗਦੀ ਇੱਕ ਵੱਡੀ ਐਗਜ਼ਾਮਪਲ ਆ। ਮੇਰਾ ਕਿਸੇ ਨੇ ਜ਼ਿੰਦਗੀ 'ਚ ਸਾਥ ਨਹੀਂ ਦਿੱਤਾ, ਕਿਸੇ ਨੇ ਵੀ। ਅਰੇਂਜ ਮੈਰਿਜ ਕਰਾਈ, ਹੈ ਨਾ, ਅਰੇਂਜ ਮੈਰਿਜ ਦੇ ਵਿੱਚ ਵੀ ਧੱਕੇ ਖਾਧੇ, ਫਿਰ ਵੀ ਮਤਲਬ ਪੇਕੇ ਘਰ ਤੋਂ ਉਹ ਸਪੋਰਟ ਨਹੀਂ ਮਿਲੀ। ਇਸੇ ਕਰਕੇ ਮੈਂ ਇਹ ਪਲੈਟਫਾਰਮ ਚੁਣਿਆ ਜਿਹਦੇ 'ਚ ਮੈਂ ਆਪਣਾ ਨਾਮ ਕਮਾਉਣਾ ਚਾਹੁੰਦੀ ਹਾਂ। ਇਗਨੋਰ ਕਰਨਾ ਸਿੱਖਿਆ, ਉਹੀ ਤੁਹਾਨੂੰ ਸਿਖਾਉਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਨਾ ਕਿ ਅੱਜ ਦਾ ਟਾਈਮ ਹੈ ਜਿਹੜਾ, ਉਹ ਪਿਆਰ ਰਿਸ਼ਤਿਆਂ 'ਚ ਖਤਮ ਹੋ ਚੁੱਕਿਆ ਹੈ, ਰਿਸਪੈਕਟ ਖਤਮ ਹੋ ਚੁੱਕੀ ਹੈ। ਸੋ ਆਪਣੇ ਆਪ ਦੀ ਰਿਸਪੈਕਟ ਕਰਨਾ ਸਿੱਖੋ, ਆਪਣੇ ਆਪ ਦੀ ਕਦਰ ਕਰਨਾ ਸਿੱਖੋ। ਜਿਹੜਾ ਕੋਈ ਤੁਹਾਨੂੰ ਆ ਕੇ ਦੱਸਦਾ ਨਹੀਂ ਫਲਾਣਾ ਬੰਦਾ ਤੇਰੇ ਬਾਰੇ ਇੱਦਾਂ ਕਹਿ ਰਿਹਾ, ਉਹਦੇ ਨਾਲ ਵੀ ਰਿਸ਼ਤਾ ਤੋੜਨਾ ਸਿੱਖੋ। ਉਹ ਰਿਸ਼ਤੇ ਰੁਸ਼ਤੇ ਕੋਈ ਕੰਮ ਨਹੀਂ ਆਉਂਦੇ। ਜਿਹੜੇ ਕਹਿੰਦੇ ਨੇ ਨਾ ਕਿ ਚਾਰ ਬੰਦੇ ਕੀ ਕਹਿਣਗੇ, ਉਹ ਚਾਰ ਬੰਦੇ ਨਾ ਜਦੋਂ ਤੁਸੀਂ ਹੋਸਪਿਟਲ 'ਚ ਪਏ ਹੁੰਦੇ ਹੋ ਉਦੋਂ ਵੀ ਨਜ਼ਰ ਨਹੀਂ ਆਉਂਦੇ।
ਜਦੋਂ ਤੁਸੀਂ ਕਿਸੇ ਬਿਮਾਰੀ ਨਾਲ ਜੂਝ ਰਹੇ ਹੁੰਦੇ, ਤੁਹਾਡੇ ਕੋਲ ਪੱਲੇ ਪੈਸਾ ਨਹੀਂ ਨਾ ਹੁੰਦਾ, ਉਹ ਚਾਰ ਬੰਦੇ ਉਦੋਂ ਵੀ ਤੁਹਾਨੂੰ ਹਾਲ ਪੁੱਛਣ ਨਹੀਂ ਆਉਂਦੇ। ਜਦੋਂ ਤੁਸੀਂ ਭੁੱਖੇ ਮਰ ਰਹੇ ਹੁੰਦੇ, ਜ਼ਿੰਮੇਵਾਰੀਆਂ ਤੋਂ ਤੁਸੀਂ ਇੱਕ ਸਾਈਡ ਬੈਠੇ ਹੁੰਦੇ ਹੋ, ਤੁਹਾਡੀ ਨੌਕਰੀ ਛੁੱਟ ਚੁੱਕੀ ਹੈ, ਫਿਰ ਵੀ ਉਹ ਚਾਰ ਬੰਦੇ ਤੁਹਾਨੂੰ ਪੁੱਛਣ ਨਹੀਂ ਆਉਂਦੇ। So ignore them this peoples. ਭੁੱਲ ਜਾਓ ਵੀ ਦੁਨੀਆ ਹੈਗੀ ਆ, ਬਸ ਇੱਕ ਪਰਮਾਤਮਾ। ਬੀਬੀ ਰਜਨੀ ਕਹਾਣੀ ਤੋਂ ਮੈਂ ਬਹੁਤ ਇੰਸਪਾਇਰ ਹੋਈ ਹਾਂ, ਜਿਹਨੇ ਪਰਮਾਤਮਾ ਦਾ ਪੱਲਾ ਕਦੇ ਨਹੀਂ ਸੀ ਛੱਡਿਆ। ਹੋ ਸਕਦਾ ਤੁਸੀਂ ਸਾਰਿਆਂ ਨੇ ਉਹ ਫਿਲਮ ਦੇਖੀ ਹੋਵੇ। ਉਹਦਾ ਵਿਸ਼ਵਾਸ ਹੀ ਉਸਨੂੰ ਕਿੱਥੇ ਤੱਕ ਤਾਰ ਗਿਆ ਸੀ।
ਹਾਂਜੀ, ਬੀਬੀ ਰਜਨੀ ਫਿਲਮ ਦੇ ਵਿੱਚ ਉਸਦਾ ਵਿਸ਼ਵਾਸ ਨੂੰ ਕਿੱਥੋਂ ਤੱਕ ਲੈ ਗਿਆ ਸੀ ਅਤੇ ਉਹਦੇ ਬਾਪ ਦਾ ਹੰਕਾਰ ਕਿੰਨਾ ਟੁੱਟਿਆ ਸੀ। ਇਸੇ ਕਰਕੇ ਕਹਿੰਦੇ ਆ, ਅਗਰ ਕਿਸੇ ਨੂੰ ਦੋਸਤ ਬਣਾਉਣਾ ਆ, ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਨੀਆਂ, ਰੋਣਾ ਆ, ਦੁੱਖ ਦੱਸਣੇ ਆ, ਤਾਂ ਸਭ ਤੋਂ ਪਿਆਰਾ ਰਿਸ਼ਤਾ ਸਾਡੇ ਪਰਮਾਤਮਾ ਦਾ, ਸਾਡੇ ਵਿਸ਼ਵਾਸ ਦਾ ਆ। ਇਸ ਤੋਂ ਵੱਧ ਕੇ ਤੁਹਾਡੀ ਜ਼ਿੰਦਗੀ 'ਚ ਕੋਈ ਤੁਹਾਡੇ ਕੰਮ ਨਹੀਂ ਆਉਣ ਵਾਲਾ, ਕੋਈ ਤੁਹਾਡੇ ਦੁੱਖ ਨੂੰ ਸੁਣ ਕੇ ਦੁਖੀ ਨਹੀਂ ਹੋਣ ਵਾਲਾ, ਕੋਈ ਤੁਹਾਡੀ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋ ਕੇ ਖੁਸ਼ੀਆਂ ਦੇ ਵਿੱਚ ਦੁਆਵਾਂ ਦੇਣ ਵਾਲਾ ਕੋਈ ਨਹੀਂ ਹੋਣਾ। ਲੋਕ ਝੂਠੀ ਸਮਾਈਲ ਕਰਕੇ ਕਹਿ ਦਿੰਦੇ ਆ, ਮੈਨੂੰ ਬੜੀ ਖੁਸ਼ੀ ਹੋਈ ਕਿ ਤੇਰੀ ਸਰਕਾਰੀ ਨੌਕਰੀ ਲੱਗ ਗਈ ਆ, ਤੈਨੂੰ ਵਧੀਆ ਘਰ-ਬਾਰ ਮਿਲ ਗਿਆ। ਦਿਲੋਂ ਕੋਈ ਖੁਸ਼ ਨਹੀਂ ਹੁੰਦਾ। ਰਿਸ਼ਤੇ ਸਭ ਨਾਲ ਨਿਭਾਓ, ਪਰ ਦਿਲ ਤੋਂ ਨਹੀਂ, ਦਿਮਾਗ ਤੋਂ। ਓਨਾ ਕੁ ਸ਼ੇਅਰ ਕਰੋ ਜਿੰਨਾ ਕੁ ਜ਼ਰੂਰੀ ਆ, ਜ਼ਿਆਦਾ ਉੱਪਰ ਗਿਰਨ ਦੀ ਜ਼ਰੂਰਤ ਨਹੀਂ ਆ। ਬਾਅਦ 'ਚ ਪਤਾ ਜ਼ਰੂਰ ਲੱਗੂਗਾ, ਮੇਰੀਆਂ ਆਹ ਗੱਲਾਂ ਮੈਨੂੰ ਅੱਜ ਚੇਤੇ ਆਉਂਦੀਆਂ ਨੇ। ਮੈਂ ਇੱਕ ਚੰਗੀ ਬਹੂ, ਚੰਗੀ ਧੀ ਬਣਨ ਦੀ ਬਹੁਤ ਟਰਾਈ ਕੀਤੀ, ਪਰ ਆਖਿਰਕਾਰ ਉਮਰ ਦੇ ਧੱਕਿਆਂ ਦੇ ਤਜਰਬਿਆਂ ਨਾਲ ਪਤਾ ਲੱਗਦਾ ਓਨਾ ਕੁ ਕਰੋ ਜਿੰਨਾ ਕੁ ਆਪਾਂ ਡਿਜ਼ਰਵ ਕਰਦੇ ਹਾਂ। ਸੋ thank you ਜੀ। ਕਿੱਦਾਂ ਦੀ ਲੱਗੀ ਇਹ ਗੱਲਾਂ ਬਾਤਾਂ? ਜ਼ਿੰਦਗੀ 'ਚ ਇਗਨੋਰ ਕਰਨਾ ਸਿੱਖੋ, ਆਪਣੇ ਆਪ ਲਈ ਜੀਣਾ ਸਿੱਖੋ। Thank you so much. ਫਿਰ ਮਿਲਦੇ ਹਾਂ ਇੱਕ ਚੰਗੀ ਜਿਹੀ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।